ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈਗਾ ਜੀ, ਉਹਨੇ ਵਧੀਆ ਕੰਮ ਕੀਤਾ, ਕੋਈ ਮਾੜਾ ਕੰਮ ਨਹੀਂ ਕੀਤਾ। ਕਿਸੇ ਦੀ ਧੀ ਭੈਣ ਦੀ ਇੱਜ਼ਤ, ਇੱਕ ਬੰਦੇ ਨੂੰ, ਇੱਕ ਭੂੰਡ ਆਸ਼ਿਕ ਨੂੰ ਨੰਗਾ ਕੀਤਾ। ਇੱਕ ਭੂੰਡ ਆਸ਼ਿਕ ਕਵਾਂਗੇ, ਨਾਂ ਲੈਂਦੇ ਤਾਂ ਸਾਨੂੰ ਸ਼ਰਮ ਆਉਂਦੀ ਹੈ। ਹੈ ਡੇਰਿਆਂ ਦੇ ਵਿੱਚ ਵਾਧਾ, ਤੁਹਾਨੂੰ ਪਤਾ ਹੀ ਇਹੀ ਕੰਮ ਚੱਲਦੇ ਆ। ਪਹਿਲੇ ਇੱਕ ਸਰਸੇ ਵਾਲਾ ਭੂੰਡ ਆਸ਼ਿਕ ਹੋਇਆ, ਉਹਦੇ ਵੀ ਆ। ਫਿਰ ਬਹੁਤ ਤੁਹਾਡੇ ਸਾਹਮਣੇ ਡੇਰੇ, ਕਿੰਨੇ ਡੇਰਿਆਂ ਵਾਲੇ ਦੇ ਵਿੱਚ ਭੂੰਡ ਆਸ਼ਿਕ ਇਕੱਠੇ ਹੋਏ ਆ, ਆਸ਼ਕੀ ਗੰਦੇ ਕੰਮ ਕਰਦੇ ਆ, ਬਲਾਤਕਾਰ ਹੁੰਦੇ ਆ, ਇਹ ਡੇਰਿਆਂ ਦੇ ਵਿੱਚ ਹੀ ਹੁੰਦੇ ਆ। ਕਿਉਂ ਹੁੰਦੇ ਆ? ਅਸੀਂ ਵੀ ਇਹੀ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਰਕਾਰ ਇਹਨਾਂ ਚੀਜ਼ਾਂ ਦੀ ਇਲਮ ਕਿਉਂ ਨਹੀਂ ਕਰਦੀ ਪਈ? ਜੇ ਅੱਜ ਅੰਮ੍ਰਿਤਪਾਲ ਮਹਿਰੋਂ ਨੇ ਕੰਮ ਕੀਤਾ ਹੈਗਾ, ਬਹੁਤ ਵਧੀਆ ਕੀਤਾ ਵੀ ਜਿਹੜੀ ਉਹਨੇ ਉਹਦਾ ਭਾਂਡਾ ਫੋੜ ਕੀਤਾ ਹੈਗਾ, ਤੋੜਿਆ ਹੈਗਾ, ਭਾਂਡਾ ਵੀ ਫੋੜ ਦਿੱਤਾ ਹੈਗਾ, ਵੀ ਚਾਨਣ ਦਿਖਾਤਾ ਦੁਨੀਆ ਨੂੰ ਵੀ ਡੇਰਿਆਂ ਦੇ ਵਿੱਚ ਬਲਾਤਕਾਰ ਹੁੰਦੇ ਆ। ਅਸੀਂ ਉਹਨਾਂ ਜਿਹੜੇ ਚੰਗੇ ਕੰਮ ਕਰਦੇ ਹੁੰਦੇ ਆ ਨਾ, ਉਹਨਾਂ ਨੂੰ ਧਮਕੀਆਂ ਆਉਣੀਆਂ ਆਉਣੀਆਂ। ਜਿਹੜੇ ਚੰਗੇ ਕੰਮ ਕਰਾਂਗੇ, ਵਧੀਆ ਕੰਮ ਕਰਨਗੇ, ਤੇ ਹੁਣ ਧੀਆਂ ਭੈਣਾਂ ਦੀ ਰੱਖਿਆ ਕਰਦੇ ਆ, ਉਹਨਾਂ ਨੂੰ ਧਮਕੀਆਂ ਆਉਣੀਆਂ ਆਉਣੀਆਂ ਨੇ, ਕਿਉਂਕਿ ਉਹ ਜਿਹੜੀ ਕੁੜੀ ਆ ਉਹ ਵਿਕ ਚੁੱਕੀ ਹੈ, ਚੰਦ ਪੈਸਿਆਂ ਪਿੱਛੇ ਵਿਕ ਚੁੱਕੀ ਹੈਗੀ ਆ।
ਜਿਵੇਂ ਤੁਸੀਂ ਕਿਹਾ ਕਿ ਜਿਹੜੇ ਚੰਗੇ ਕਰਮ ਕਰਦੇ ਨੇ, ਮਤਲਬ ਕਿ ਜਿਹੜੇ ਚੰਗੇ ਕੰਮ ਕਰਦੇ ਨੇ ਜਿਹੜੇ ਨੌਜਵਾਨ, ਉਹਨਾਂ ਨੂੰ ਹੀ ਕਿਉਂ ਧਮਕੀਆਂ ਮਿਲਦੀਆਂ?
ਉਹ ਮਿਲਣੀ ਹੈ ਜੀ, ਜਿਹੜਾ ਵਧੀਆ ਕੰਮ ਕਰਦਾ, ਜਿਹੜਾ ਸੋਹਣੇ ਕੰਮ ਕਰਦਾ। ਹੁਣ ਗੁਰੂ ਪਿਤਾ ਜੀ ਨੇ ਆਪਣੇ ਚਾਰ ਪੁੱਤਰ ਵਾਰਤੇ ਪਰਿਵਾਰ ਵਾਸਤੇ, ਹੁਣ ਲੋਕੀ ਉਹਨਾਂ ਨੂੰ ਗਾਲਾਂ ਵੀ ਕੱਢੀ ਜਾਂਦੇ ਆ। ਉਹਦੀ ਮਾਂ ਨੂੰ ਅੱਜ ਪਿੱਛੇ ਇੱਕ ਵੀਡੀਓ ਦੇ ਵਿੱਚ ਦੇਖੀ ਹੋਣੀ, ਕਲਿੱਪ ਬਹੁਤ ਚੱਲਣ ਡਿਆ, ਉਹ ਗਾਲਾਂ ਕੱਢਣ ਡਿਆ ਵੀ ਦੱਸ ਵੀ ਸਾਡੇ ਗੁਰੂ ਪਿਤਾ ਨੂੰ ਵੀ ਤੂੰ ਗਾਲਾਂ ਕੱਢਦਾ ਪਿਆ। ਸਾਡੇ ਸਿੱਖ ਕੌਮ ਦੇ ਨਾਲ ਸ਼ੁਰੂ ਤੋਂ ਹੀ ਵੇਰਕਾ ਹੁੰਦਾ ਰਿਹਾ ਹੈਗਾ, ਸ਼ੁਰੂ ਤੋਂ ਹੀ। ਜੇ ਚੰਗੇ ਕੰਮ ਕਰਦੇ ਆ, ਗੁਰੂ ਮਹਾਰਾਜ ਨੇ ਦੇਖੋ ਇੱਧਰ ਕਿੰਨਾ ਵਧੀਆ ਕੰਮ ਕੀਤੇ ਆ, ਕਿੰਨੇ ਵਸਾਏ ਆ ਘਰ, ਕਿੰਨਾ ਸੋਹਣਾ ਕੰਮ ਮਹਾਰਾਜ ਨੇ, ਸੱਚੇ ਪਾਤਸ਼ਾਹ ਦੀ ਰੀਸ ਤਾਂ ਕੋਈ ਕਰ ਨਹੀਂ ਸਕਦਾ। ਉਹਨਾਂ ਤੇ ਫਿਰ ਕੋਮਤਾਂ ਲੱਗਦੀਆਂ ਪਈਆਂ ਉਹਨਾਂ ਬੱਚਿਆਂ ਦੇ ਉੱਤੇ। ਫਿਰ ਛੋਟੇ ਛੋਟੇ ਬੱਚੇ ਵਾਰੇ ਆਪਣੇ ਵਾਸਤੇ, ਆਪਣੇ ਵਾਸਤੇ ਹੀ ਵਾਰੇ ਆ। ਤੇ ਆਪਾਂ ਫਿਰ ਆਪਾਂ ਉਹਨਾਂ ਦੀ ਜਿਹੜੇ ਕਈ ਵਿੱਚ ਦੁਸ਼ਟ ਲੋਕ, ਪਾਪੀ ਲੋਕ ਹੈਗੇ ਆ, ਭੇਡੂ ਆ, ਭੇਡਾਂ ਕਵਾਂਗਾ ਉਹਨਾਂ ਨੂੰ, ਜਿਹੜੇ ਐਦਾਂ ਦੀਆਂ ਗੁਰੂ ਮਹਾਰਾਜ ਦੇ ਬਾਣੇ ਨੂੰ ਗਲਤ ਬੋਲਦੇ ਆ, ਕੁਛ ਮਹਾਰਾਜ ਨੂੰ ਵੀ ਗਲਤ ਬੋਲਦੇ ਹੈਗੇ ਆ। ਅੰਮ੍ਰਿਤਪਾਲ ਮਹਿਰੋਂ ਨੇ ਕੱਢੀ ਕੁੜੀ, ਕੱਢ ਕੇ ਲਿਆਂਦੀ ਹੈਗੀ ਆ, ਉਹਦਾ ਸਾਥ ਦਿੱਤਾ ਹੈਗਾ। ਤੇ ਹੁਣ ਅਸੀਂ ਵੀ ਨਾਲ ਉਹਦੇ ਅੰਮ੍ਰਿਤਪਾਲ ਦੇ ਖੜੇ ਆ, ਜਿੰਨਾ ਕਿ ਸਾਡਾ ਸਾਥ ਆ ਜ਼ਰੂਰ ਅਸੀਂ ਨਾਲ ਉਹਦੇ ਖੜਾਂਗੇ।
ਅੰਮ੍ਰਿਤਪਾਲ ਮਹਿਰੋਂ ਦੇ ਕੋਲ ਜਿਹੜੀ ਗਈ ਸੀਗੀ ਲੜਕੀ, ਉਹ ਮਹਿਰੋਂ ਉਹਦੇ ਕੋਲ ਆਪ ਨਹੀਂ ਚੱਲ ਕੇ ਗਿਆ ਸੀਗਾ, ਉਹ ਲੜਕੀ ਉਹਦੇ ਕੋਲ ਚੱਲ ਕੇ ਗਈ ਸੀਗੀ। ਉਹਨੇ ਵੀ ਬਹੁਤ ਹੱਥ ਪੈਰ ਮਾਰੇ ਹੋਣੇ ਆ ਵੀ ਮੇਰੇ ਨਾਲ ਧੱਕਾ ਹੋਇਆ। ਉਹ ਧੱਕਾ ਹੋਣ ਦੇ ਬਾਅਦ ਉਹਨਾਂ ਨੂੰ ਇੱਕ ਲੱਗਿਆ ਵੀ ਮੈਨੂੰ ਇੱਕ ਸਿੱਖ ਕੌਮ ਹੀ ਆ ਕੋਈ, ਮੈਨੂੰ ਇਦਾਂ ਦੀ ਕੋਈ ਮਿਲ ਜਵੇ ਕੋਈ। ਉਹ ਅੱਜ ਕੱਲ੍ਹ ਤੁਹਾਨੂੰ ਪਤਾ ਮੀਡੀਆ ਵਿੱਚ ਵੀ ਚੱਲਦਾ ਪਿਆ ਵੀ ਨਿਹੰਗ ਸਿੰਘ ਜਿੱਥੇ ਵੀ ਕਿਤੇ ਧੱਕਾ ਹੁੰਦਾ ਲੜਕੀ ਨਾਲ, ਉੱਥੇ ਨਿਹੰਗ ਸਿੰਘ ਖੜੇ ਹੁੰਦੇ ਆ। ਫਿਰ ਉੱਥੋਂ ਉਹਦੀ ਹੈਲਪ ਵੀ ਲਿੱਤੀ ਗਈ। ਹੈਲਪ ਤੋਂ ਲੈ ਕੇ ਉਹਨਾਂ ਦੀ ਕਿੰਨੀ ਅੰਮ੍ਰਿਤਪਾਲ ਮਹਿਰੋਂ ਦੀ ਦਲੇਰੀ ਆ ਵੀ ਉਹ ਸਿੱਧਾ ਹੀ ਉਸ ਬੰਦੇ ਕੋਲ ਪਹੁੰਚ ਗਿਆ ਜਿਸ ਨੇ ਬੰਦੇ ਨੇ ਇਹ ਬਲਾਤਕਾਰ ਕੀਤਾ।
ਉਹਦੀ ਵੀਡੀਓ ਵੀ ਦਿਖਾਈ, ਉੱਥੇ ਜਿਹੜੀ ਮਹਾਰਾਜ ਦੇ ਤਾਬਿਆਂ ਵਿੱਚ ਬਹਿ ਕੇ ਉਹਨੇ ਬਲਾਤਕਾਰ ਕੀਤਾ। ਮੈਂ ਤਾਂ ਉਸ ਲੜਕੀ ਨੂੰ ਕਹੂੰਗਾ ਵੀ ਜੇ ਤੇਰੇ ਨਾਲ ਇਦਾਂ ਖੜਾ ਵੀ ਕੱਲ ਨੂੰ ਫਿਰ ਇਦਾਂ ਕੋਈ ਕਿਸੇ ਨਾਲ ਖੜੂਗਾ ਨਹੀਂ, ਪਰ ਇਦਾਂ ਦੀ ਗੱਲਬਾਤ ਕੋਈ ਨਹੀਂ ਆ। ਉਹ ਲੜਕੀ ਚਾਹੇ ਮੁੱਕਰੇ ਚਾਹੇ ਕੁਝ ਵੀ ਕਰੇ, ਉਹ ਜਿਹੜੇ ਬੰਦੇ ਨੇ ਇੱਥੇ ਆਪਣਾ ਬਲਾਤਕਾਰ ਦੇ ਜੋ ਇਦਾਂ ਦੇ ਕੰਮ ਕਰਦੇ ਆ, ਸਿੰਘ ਤਾਂ ਇਦਾਂ ਹੀ ਖੜੇ ਵੀ ਰਹੂਗੇ ਤੇ ਅੱਗੇ ਤੋਂ ਵੀ ਇਹ ਗੱਜ ਵੱਜ ਕੇ ਖੜੂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Panjaab Updates ਤੇ ਮੈਂ ਹਾਂ ਤੁਹਾਡੇ ਨਾਲ ਸੀਰਤ। ਬੀਤੇ ਦਿਨ ਇੱਕ ਮਾਮਲਾ ਸੀ ਜੋ ਬੜਾ ਭਖਿਆ ਹੋਇਆ ਸੀ ਕਿ ਡੇਰੇ ਦੇ ਬਾਬੇ ਜੀਆਂ ਚਰਨ ਘਾਟ ਡੇਰਾ ਸੀ, ਜਿੱਥੋਂ ਦੇ ਬਾਬਾ ਬਲਜਿੰਦਰ ਸਿੰਘ ਨੇ ਕੁੜੀਆਂ ਨਾਲ ਬਲਾਤਕਾਰ ਕੀਤਾ ਸੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਉਹਨਾਂ ਨਾਲ ਬਲਾਤਕਾਰ ਕੀਤਾ ਸੀ। ਤੇ ਉਸ ਮਾਮਲੇ ਵਿੱਚ ਅਸੀਂ ਅੱਜ ਨਿਹੰਗ ਕੁਲਦੀਪ ਸਿੰਘ ਜੀ ਨਾਲ ਗੱਲਬਾਤ ਕਰਾਂਗੇ ਕਿ ਜੋ ਅੱਜ ਦੇ ਨੌਜਵਾਨ ਨੇ ਉਹ ਚੰਗੇ ਕੰਮ ਕਰਦੇ ਨੇ ਤੇ ਉਹਨਾਂ ਨੂੰ ਧਮਕੀਆਂ ਕਿਉਂ ਮਿਲਦੀਆਂ ਪਈਆਂ ਨੇ ਤੇ ਉਹਨਾਂ ਨੂੰ ਕਿਉਂ ਰੋਕਿਆ ਜਾਂਦਾ। ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਜਿਵੇਂ ਕਿ ਦੇਖਿਆ ਕਿ Amritpal Singh Mehron ਨੂੰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਕੋਈ ਮੇਰੇ ਨਾਲ ਨਹੀਂ ਖੜਿਆ, ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ, ਉਹਨਾਂ ਨੂੰ ਧਮਕੀਆਂ ਵੀ ਮਿਲ ਰਹੀਆਂ ਨੇ ਜੋ ਮਾਮਲਾ ਹੋਇਆ ਸੀ ਚਰਨ ਘਾਟ ਵਾਲਾ ਬਾਬਾ ਜੀ ਨਾਲ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਆਪਾਂ ਗੱਲ ਇਹ ਕਰਾਂਗੇ ਜੀ, ਜਿਹੜਾ ਅੰਮ੍ਰਿਤਪਾਲ ਮਹਿਰੋਂ ਹੈਗਾ ਜੀ, ਉਹਨੇ ਵਧੀਆ ਕੰਮ ਕੀਤਾ, ਕੋਈ ਮਾੜਾ ਕੰਮ ਨਹੀਂ ਕੀਤਾ। ਕਿਸੇ ਦੀ ਧੀ ਭੈਣ ਦੀ ਇੱਜ਼ਤ, ਇੱਕ ਬੰਦੇ ਨੂੰ, ਇੱਕ ਭੂੰਡ ਆਸ਼ਿਕ ਨੂੰ ਨੰਗਾ ਕੀਤਾ। ਇੱਕ ਭੂੰਡ ਆਸ਼ਿਕ ਕਵਾਂਗੇ, ਨਾਂ ਲੈਂਦੇ ਤਾਂ ਸਾਨੂੰ ਸ਼ਰਮ ਆਉਂਦੀ ਆ ਵੀ ਬਾਬਾ ਕਹਿੰਦੇ ਤਾਂ ਡੇਰੇ ਵਾਦੇ ਹੈ, ਡੇਰਿਆਂ ਦੇ ਵਿੱਚ ਵਾਧਾ, ਤੁਹਾਨੂੰ ਪਤਾ ਹੀ ਇਹੀ ਕੰਮ ਚੱਲਦੇ ਆ। ਪਹਿਲੇ ਇੱਕ ਸਰਸੇ ਵਾਲਾ ਭੂੰਡ ਆਸ਼ਿਕ ਹੋਇਆ, ਉਹਦੇ ਵੀ ਆ, ਫਿਰ ਬਹੁਤ ਤੁਹਾਡੇ ਸਾਹਮਣੇ ਡੇਰੇ, ਕਿੰਨੇ ਡੇਰਿਆਂ ਵਾਲੇ ਦੇ ਵਿੱਚ ਭੂੰਡ ਆਸ਼ਿਕ ਇਕੱਠੇ ਹੋਏ ਆ, ਆਸ਼ਕੀ ਗੰਦੇ ਕੰਮ ਕਰਦੇ ਆ, ਬਲਾਤਕਾਰ ਹੁੰਦੇ ਆ, ਇਹ ਡੇਰਿਆਂ ਦੇ ਵਿੱਚ ਹੀ ਹੁੰਦੇ ਆ। ਤੇ ਕਿਉਂ ਹੁੰਦੇ ਆ? ਅਸੀਂ ਵੀ ਇਹੀ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਰਕਾਰ ਇਹਨਾਂ ਚੀਜ਼ਾਂ ਦੀ ਇਲਮ ਕਿਉਂ ਨਹੀਂ ਕਰਦੀ ਪਈ। ਜੇ ਅੱਜ ਅੰਮ੍ਰਿਤਪਾਲ ਮਹਿਰੋਂ ਨੇ ਕੰਮ ਕੀਤਾ ਹੈਗਾ, ਬਹੁਤ ਵਧੀਆ ਕੀਤਾ ਵੀ ਜਿਹੜੀ ਉਹਨੇ ਉਹਦਾ ਭਾਂਡਾ ਫੋੜ ਕੀਤਾ ਹੈਗਾ, ਤੋੜਿਆ ਹੈਗਾ, ਭਾਂਡਾ ਵੀ ਫੋੜ ਦਿੱਤਾ ਹੈਗਾ, ਵੀ ਚਾਨਣ ਦਿਖਾਤਾ ਦੁਨੀਆ ਨੂੰ ਵੀ ਡੇਰਿਆਂ ਦੇ ਵਿੱਚ ਬਲਾਤਕਾਰ ਹੁੰਦੇ ਆ। ਉਹ ਜਿਹੜੀ ਤੁਸੀਂ ਕਹਿੰਦੇ ਪਏ ਆ ਕੁੜੀ ਆ, ਕੁੜੀ ਵੀ ਗਈ ਆ ਉੱਥੇ ਮਹਿਰੋਂ ਦੇ ਘਰੇ ਗਈ ਹੋਈ ਆ, ਵੀ ਕਹਿੰਦੀ ਬਾਬਾ ਜੀ ਮੇਰੀ ਮਦਦ ਕੀਤੀ ਜਾਵੇ ਵੀ ਇਦਾਂ ਦਾ ਕਰਕੇ ਵੀ ਮੇਰੇ ਨਾਲ ਬਲਾਤਕਾਰ ਹੋਇਆ। ਉਹਨੇ ਵੀਡੀਓ ਸਾਰੀਆਂ ਦਿਖਾਈਆਂ ਨੇ ਤੇ ਉਹ ਕੀ ਗੱਲ ਝੂਠ ਹੈ? ਸਾਰੀਆਂ ਜਿਹੜੀਆਂ ਚੈਨਲਾਂ ਦੇ ਉੱਤੇ ਵੀਡੀਓ ਚੱਲਣ ਰਹੀਆਂ ਉਹ ਝੂਠ ਹੈ। ਸਰਕਾਰ ਐਵੇਂ ਹੁਣ ਮੁੱਦਾ ਚੁੱਕੀ ਜਾਂਦੀ ਹੈਗੀ ਆ ਵੀ ਅੰਮ੍ਰਿਤਪਾਲ ਮਹਿਰੋਂ ਨੂੰ ਧਮਕੀਆਂ, ਤੁਸੀਂ ਕਹਿ ਰਹੇ ਆ, ਤੁਹਾਡੇ ਮੂੰਹੋਂ ਸੁਣਿਆ ਵੀ ਧਮਕੀਆਂ ਦੇ ਰਹੇ ਆ। ਅਸੀਂ ਉਹਨਾਂ ਜਿਹੜੇ ਚੰਗੇ ਕੰਮ ਕਰਦੇ ਹੁੰਦੇ ਆ ਨਾ, ਉਹਨਾਂ ਨੂੰ ਧਮਕੀਆਂ ਆਉਣੀਆਂ ਆਉਣੀਆਂ। ਜਿਹੜੇ ਚੰਗੇ ਕੰਮ ਕਰਾਂਗੇ, ਵਧੀਆ ਕੰਮ ਕਰਨਗੇ ਤੇ ਹੁਣ ਧੀਆਂ ਭੈਣਾਂ ਦੀ ਰੱਖਿਆ ਕਰਦੇ ਆ, ਉਹਨਾਂ ਨੂੰ ਧਮਕੀਆਂ ਆਉਣੀਆਂ ਆਉਣੀਆਂ ਨੇ, ਕਿਉਂਕਿ ਉਹ ਜਿਹੜੀ ਕੁੜੀ ਆ ਉਹ ਵਿਕ ਚੁੱਕੀ ਆ, ਚੰਦ ਪੈਸਿਆਂ ਪਿੱਛੇ ਵਿਕ ਚੁੱਕੀ ਹੈਗੀ ਆ। ਤੇ ਉਹ ਵਿਕਣ ਵਾਲਾ ਮਤਲਬ ਇਹੀ ਸੀ ਵੀ ਪੈਸੇ ਚੜ ਗਏ ਆ, ਕਹਿੰਦੇ ਹੋਣੇ ਆ ਵੀ ਚੱਲ ਸਾਡੀ ਜ਼ਿੰਦਗੀ ਪੈਸਿਆਂ ਨਾਲ ਕਿੰਨਾ ਕੁ ਚਿਰ ਕੱਢ ਲੂਗੀ, 10 ਸਾਲ ਕੱਢ ਲੂ, 5 ਸਾਲ, ਕਿੰਨਾ ਕੁ ਚਿਰ ਕੱਢ ਲੂ ਪੈਸਿਆਂ ਨਾਲ।
ਪਰ ਉਹਨਾਂ ਨੇ ਬਹੁਤ ਮਾੜੀ ਗੱਲ ਕੀਤੀ ਗੀ। ਇੱਕ ਵਾਰੀ ਤਾਂ ਤੁਸੀਂ ਘਰੇ ਜਾ ਕੇ ਅੰਮ੍ਰਿਤਪਾਲ ਦੇ ਕਹਿ ਰਹੇ ਆ ਵੀ ਸਾਡੀ ਮਦਦ ਕਰੋ, ਜੇ ਮਦਦ ਕੀਤੀ ਆ ਫਿਰ ਤੁਸੀਂ ਮੁੱਕਰੀ ਜਾਂਦੇ ਹੋ।
ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਆ ਜਿਹੜੀ, ਉਹਨਾਂ ਨੇ ਚੰਗੇ ਕਰਮ ਤਾਂ ਕੀ ਕਰਨੇ, ਸਗੋਂ ਦੀ ਨਸ਼ੇ ਵਿੱਚ ਲੱਗੀ ਜਾ ਰਹੇ ਨੇ ਤੇ ਲੁੱਟਾਂ ਖੋਹ ਵੀ ਬਹੁਤ ਚੱਲ ਰਹੀ ਨੇ, ਉਹ ਲੁੱਟ ਖੋਹ ਵੀ ਕਰਦੇ ਪਏ।
ਇਹ ਸਾਰਾ ਚਿੱਟੇ ਦਾ ਕੰਮ ਆ ਪੁੱਤ। ਅੱਜ ਕੱਲ ਚਿੱਟਾ ਆਪਣਾ ਨਸ਼ਾ ਬੰਦ ਹੋ ਜਾਵੇ ਨਾ, ਪੰਜਾਬ ਦੇ ਵਿੱਚ ਨਸ਼ਾ ਜਦੋਂ ਬੰਦ ਹੋ ਜਾਵੇ, ਚਿੱਟਾ ਬੰਦ ਹੋ ਜਾਵੇ, ਮੈਂ ਕਹਿੰਦਾ ਨਾ ਖੋਹਾਂ ਹੋਣ ਨਾ ਕਤਲ ਹੋਣ, ਬਹੁਤ ਕੁਝ ਸੁਧਰ ਜਾਊਗਾ। ਪਰ ਆਪਣੀਆਂ ਸਰਕਾਰਾਂ ਇਲਮ ਨਹੀਂ ਕਰਦੀਆਂ ਪਈਆਂ ਨਸ਼ੇ ਵੱਲ। ਦੇਖਦੇ ਹੁਣ ਦੇਖ ਲਓ, ਥਾਂ ਥਾਂ ਤੇ ਚਿੱਟੇ ਪੀਂਦੇ ਪਏ, ਨਿੱਕੇ ਨਿੱਕੇ ਜਵਾਕ ਪੀਂਦੇ ਪਏ, 18 18 ਸਾਲ ਦੇ, 19 19 ਸਾਲ ਦੇ। ਜੇ ਹੁਣ ਜਦੋਂ ਸਾਡੀ ਜਵਾਨੀ ਨਸ਼ੇ ਦੇ ਵਿੱਚ ਵੜ ਗਈ ਹੈਗੀ ਆ ਤੇ ਹੁਣ ਆਪਾਂ ਚਿੱਟੇ ਦੇ ਵਿੱਚ ਵੜ ਗਈ, ਤੇ ਇਹ ਤਾਂ ਖੋਹਾਂ ਖਾਵਾਂ ਤਾਂ ਚੱਲਦੀਆਂ ਹੀ ਰਹਿਣੀਆਂ ਏਦਾਂ ਹੀ, ਜਿੰਨੇ ਚਿਰ ਨਸ਼ਾ ਖਤਮ ਨਹੀਂ ਹੁੰਦਾ ਗਾ।
ਹਾਂਜੀ, ਤੇ ਅੱਜ ਜਿਵੇਂ ਤੁਸੀਂ ਕਿਹਾ ਕਿ ਜਿਹੜੇ ਚੰਗੇ ਕਰਮ ਕਰਦੇ ਨੇ, ਮਤਲਬ ਕਿ ਜਿਹੜੇ ਚੰਗੇ ਕੰਮ ਕਰਦੇ ਨੇ ਜਿਹੜੇ ਨੌਜਵਾਨ, ਉਹਨਾਂ ਨੂੰ ਹੀ ਕਿਉਂ ਧਮਕੀਆਂ ਮਿਲਦੀਆਂ?
ਉਹ ਮਿਲਣੀ ਹੈ ਜੀ, ਜਿਹੜਾ ਵਧੀਆ ਕੰਮ ਕਰਦਾ, ਜਿਹੜਾ ਸੋਹਣੇ ਕੰਮ ਕਰਦਾ। ਹੁਣ ਗੁਰੂ ਪਿਤਾ ਜੀ ਨੇ ਆਪਣੇ ਚਾਰ ਪੁੱਤਰ ਵਾਰਤੇ ਪਰਿਵਾਰ ਵਾਸਤੇ, ਹੁਣ ਲੋਕੀ ਉਹਨਾਂ ਨੂੰ ਗਾਲਾਂ ਵੀ ਕੱਢੀ ਜਾਂਦੇ ਆ। ਉਹਦੀ ਮਾਂ ਨੂੰ ਅੱਜ ਪਿੱਛੇ ਇੱਕ ਵੀਡੀਓ ਦੇ ਵਿੱਚ ਦੇਖੀ ਹੋਣੀ, ਕਲਿੱਪ ਬਹੁਤ ਚੱਲਣ ਡਿਆ, ਉਹ ਗਾਲਾਂ ਕੱਢਣ ਡਿਆ ਵੀ ਦੱਸ ਵੀ ਸਾਡੇ ਗੁਰੂ ਪਿਤਾ ਨੂੰ ਵੀ ਤੂੰ ਗਾਲਾਂ ਕੱਢਦਾ ਪਿਆ। ਜੋ ਵੀ ਚੰਗੇ ਕੰਮ ਕਰਦਾ, ਸਾਡੇ ਦਾ ਸਿੱਖ ਕੌਮ ਦੇ ਨਾਲ ਸ਼ੁਰੂ ਤੋਂ ਹੀ ਵੇਰਕਾ ਹੁੰਦਾ ਰਿਹਾ ਹੈਗਾ, ਸ਼ੁਰੂ ਤੋਂ ਹੀ। ਜੇ ਚੰਗੇ ਕੰਮ ਕਰਦੇ ਆ, ਗੁਰੂ ਮਹਾਰਾਜ ਨਾਲ ਦੇਖੋ ਉੱਧਰ ਕਿੰਨਾ ਵਧੀਆ ਕੰਮ ਕੀਤੇ ਆ, ਕਿੰਨੇ ਵਸਾਏ ਆ ਘਰ, ਕਿੰਨਾ ਸੋਹਣਾ ਕੰਮ ਮਹਾਰਾਜ ਨੇ, ਸੱਚੇ ਪਾਤਸ਼ਾਹ ਦੀ ਰੀਸ ਤਾਂ ਕੋਈ ਕਰ ਨਹੀਂ ਸਕਦਾ। ਉਹਨਾਂ ਤੇ ਫਿਰ ਕੋਮਤਾਂ ਲੱਗਦੀਆਂ ਪਈਆਂ ਉਹਨਾਂ ਬੱਚਿਆਂ ਦੇ ਉੱਤੇ। ਫਿਰ ਛੋਟੇ ਛੋਟੇ ਬੱਚੇ ਵਾਰੇ ਆਪਣੇ ਵਾਸਤੇ, ਆਪਣੇ ਵਾਸਤੇ ਹੀ ਵਾਰੇ ਆ। ਤੇ ਆਪਾਂ ਫਿਰ ਆਪਾਂ ਉਹਨਾਂ ਦੀ ਜਿਹੜੇ ਕਈ ਵਿੱਚ ਦੁਸ਼ਟ ਲੋਕ, ਪਾਪੀ ਲੋਕ ਹੈਗੇ ਆ, ਭੇਡੂ ਆ, ਭੇਡਾਂ ਕਵਾਂਗਾ ਉਹਨਾਂ ਨੂੰ, ਜਿਹੜੇ ਐਦਾਂ ਦੀਆਂ ਗੁਰੂ ਮਹਾਰਾਜ ਦੇ ਬਾਣੇ ਨੂੰ ਗਲਤ ਬੋਲਦੇ ਆ, ਕੁਛ ਮਹਾਰਾਜ ਨੂੰ ਵੀ ਗਲਤ ਬੋਲਦੇ ਹੈਗੇ ਆ। ਇਹ ਵੀ ਬਹੁਤ ਮਾੜੀ ਘਟਨਾ ਵਾਲੀ ਗੱਲ ਹੈ, ਇਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ ਵੀ ਜਿਹੜੇ ਕੌਮ ਕਲੰਕ ਜਿਹੜੇ ਸਾਡੇ ਜਿਹੜੇ ਚੰਗੇ ਕੰਮ ਕਰਨਗੇ ਉਹ ਤਾਂ ਲੱਗਣਗੇ ਹੀ ਲੱਗਣਗੇ। ਲੋਕਾਂ ਨੇ ਦੋ ਮੂੰਹ ਹੁੰਦੀ ਦੁਨੀਆ, 10 ਕਦਮ ਉਧਰ ਨੂੰ ਚੱਲਦੀ, 10 ਕਦਮ ਇੱਧਰ ਨੂੰ, ਦੋ ਸੱਪ ਦੇ ਮੂੰਹ ਹੁੰਦੇ ਆ ਨਾ, 10 ਦਿਨ ਉਧਰ, 10 ਦਿਨ ਉਧਰ, ਇਦਾਂ ਹੀ ਦੁਨੀਆ ਹੈਗੀ ਆ। ਪਹਿਲਾਂ ਤਾਂ ਸਹੀ ਕਹਿਣਗੇ, ਜਦੋਂ ਕੋਈ ਜ਼ਿਆਦਾ ਮਾੜਾ ਜਾਂ ਕੋਈ ਗਲਤ ਕੰਮ ਹੋਏ ਫਿਰ ਉਹਨੂੰ ਚੁੱਕ ਲੈਣਗੇ ਆਸਮਾਨ ਤੇ ਵੀ ਗਲਤ ਕੰਮ ਕਰਤਾ। ਗਲਤ ਗਲਤ ਕਾਹਦੇ ਦੇ ਵਿੱਚ ਹੈ ਕੀ ਚੀਜ਼ ਆ? ਅੰਮ੍ਰਿਤਪਾਲ ਜੀ ਨੇ, ਅੰਮ੍ਰਿਤਪਾਲ ਮਹਿਰੋਂ ਨੇ ਕੱਢੀ ਕੁੜੀ, ਕੱਢ ਕੇ ਲਿਆਂਦੀ ਹੈਗੀ ਆ, ਉਹਦਾ ਸਾਥ ਦਿੱਤਾ ਹੈਗਾ। ਜੇ ਹੁਣ ਅਸੀਂ ਵੀ ਨਾਲ ਉਹਦੇ ਅੰਮ੍ਰਿਤਪਾਲ ਦੇ ਖੜੇ ਆ, ਜਿੰਨਾ ਕਿ ਸਾਡਾ ਸਾਥ ਆ ਜ਼ਰੂਰ ਅਸੀਂ ਨਾਲ ਉਹਦੇ ਖੜਾਂਗੇ। ਬਾਕੀ ਸਾਡੇ ਵਕੀਲ ਸਾਹਿਬ ਦੱਸਣਗੇ।
ਤੇ ਜਿਵੇਂ ਕਿ ਹੁਣ ਜਿਹੜੀ ਉਹ ਕੁੜੀ ਆ ਅੰਮ੍ਰਿਤਪਾਲ ਜੀ ਨੇ ਜਿਹੜੀ ਕੁੜੀ ਨੂੰ ਛੁਡਾਇਆ, ਤੇ ਉਹ ਕਹਿੰਦੇ ਕਿ ਉਹੀ ਕੁੜੀ ਹੁਣ ਅੰਮ੍ਰਿਤਪਾਲ ਜੀ ਦੇ ਖਿਲਾਫ ਹੋ ਗਈ ਹੈ, ਏਦਾਂ।
ਜਿਹੜੀ ਉਹ ਲੜਕੀ ਨੂੰ Amritpal Mehron ਦੇ ਕੋਲ ਜਿਹੜੀ ਗਈ ਸੀਗੀ ਲੜਕੀ, ਉਹ Mehron ਉਹਦੇ ਕੋਲ ਆਪ ਨਹੀਂ ਚੱਲ ਕੇ ਗਿਆ ਸੀਗਾ, ਉਹ ਲੜਕੀ ਉਹਦੇ ਕੋਲ ਚੱਲ ਕੇ ਗਈ ਸੀਗੀ। ਉਹਨੇ ਵੀ ਬਹੁਤ ਹੱਥ ਪੈਰ ਮਾਰੇ ਹੋਣੇ ਆ ਵੀ ਮੇਰੇ ਨਾਲ ਧੱਕਾ ਹੋਇਆ। ਉਹ ਧੱਕਾ ਹੋਣ ਦੇ ਬਾਅਦ ਉਹਨਾਂ ਨੂੰ ਇੱਕ ਲੱਗਿਆ ਵੀ ਮੈਨੂੰ ਇੱਕ ਸਿੱਖ ਕੌਮ ਹੀ ਆ ਕੋਈ, ਮੈਨੂੰ ਇਦਾਂ ਦੀ ਕੋਈ ਮਿਲ ਜਵੇ ਕੋਈ। ਉਹ ਅੱਜ ਕੱਲ੍ਹ ਤੁਹਾਨੂੰ ਪਤਾ ਮੀਡੀਆ ਵਿੱਚ ਵੀ ਚੱਲਦਾ ਪਿਆ ਵੀ ਨਿਹੰਗ ਸਿੰਘ ਜਿੱਥੇ ਵੀ ਕਿਤੇ ਧੱਕਾ ਹੁੰਦਾ ਲੜਕੀ ਨਾਲ, ਉੱਥੇ ਨਿਹੰਗ ਸਿੰਘ ਖੜੇ ਹੁੰਦੇ ਆ।
ਤੇ ਇਹ ਉਹਦੇ ਕਰਕੇ ਹੀ ਉਹ ਮਹਿਰੋਂ ਦੇ ਕੋਲ ਕਿਤੇ ਚਲੀ ਗਈ ਵੀ ਸ਼ਾਇਦ ਮੈਨੂੰ ਕੋਈ ਇਨਸਾਫ ਮਿਲ ਜਾਵੇ। ਫਿਰ ਉੱਥੋਂ ਉਹਦੀ ਹੈਲਪ ਵੀ ਲਿੱਤੀ ਗਈ। ਹੈਲਪ ਤੋਂ ਲੈ ਕੇ ਉਹਨਾਂ ਦੀ ਕਿੰਨੀ ਅੰਮ੍ਰਿਤਪਾਲ ਮਹਿਰੋਂ ਦੀ ਦਲੇਰੀ ਆ ਵੀ ਉਹ ਸਿੱਧਾ ਹੀ ਉਸ ਬੰਦੇ ਕੋਲ ਪਹੁੰਚ ਗਿਆ ਜਿਸ ਨੇ ਬੰਦੇ ਨੇ ਇਹ ਬਲਾਤਕਾਰ ਕੀਤਾ। ਉਹਦੀ ਵੀਡੀਓ ਵੀ ਦਿਖਾਈ, ਉੱਥੇ ਜਿਹੜੀ ਮਹਾਰਾਜ ਦੇ ਤਾਬਿਆਂ ਵਿੱਚ ਬਹਿ ਕੇ ਉਹਨੇ ਬਲਾਤਕਾਰ ਕੀਤਾ। ਮੈਂ ਤਾਂ ਉਸ ਲੜਕੀ ਨੂੰ ਕਹੂੰਗਾ ਵੀ ਜੇ ਤੇਰੇ ਨਾਲ ਇਦਾਂ ਖੜਾ ਵੀ ਕੱਲ ਨੂੰ ਫਿਰ ਇਦਾਂ ਕੋਈ ਕਿਸੇ ਨਾਲ ਖੜੂਗਾ ਨਹੀਂ, ਪਰ ਇਦਾਂ ਦੀ ਗੱਲਬਾਤ ਕੋਈ ਨਹੀਂ ਆ। ਉਹ ਲੜਕੀ ਚਾਹੇ ਮੁੱਕਰੇ ਚਾਹੇ ਕੁਝ ਵੀ ਕਰੇ, ਉਹ ਜਿਹੜੇ ਬੰਦੇ ਨੇ ਇੱਥੇ ਆਪਣਾ ਬਲਾਤਕਾਰ ਦੇ ਜੋ ਇਦਾਂ ਦੇ ਕੰਮ ਕਰਦੇ ਆ, ਸਿੰਘ ਤਾਂ ਇਦਾਂ ਹੀ ਖੜੇ ਵੀ ਰਹੂਗੇ ਤੇ ਅੱਗੇ ਤੋਂ ਵੀ ਇਹ ਗੱਜ ਵੱਜ ਕੇ ਖੜੂਗੇ ਇਹ। ਤੇ ਬਾਕੀ ਰਹਿ ਗਈ ਤੁਸੀਂ ਜਿਹੜੀ ਨਸ਼ੇ ਦੀ ਗੱਲ ਕੀਤੀ ਸੀ, ਅੱਜ ਕੱਲ ਦੀ ਨੌਜਵਾਨ ਪੀੜ੍ਹੀ ਆ ਉਹਦੀ, ਮੈਂ ਤੁਹਾਨੂੰ ਇਸ ਗੱਲ ਦੱਸ ਦਵਾਂ, ਅੱਜ ਕੱਲ ਦੇ ਜਿਹੜੇ ਬੱਚੇ ਆ, ਪਹਿਲੀ ਗੱਲ ਤਾਂ ਮਾਂ ਪਿਓ ਇੰਨੇ ਡਿਪਰੈਸ਼ਨ 'ਚ ਆ, ਪੜ੍ਹਾਉਂਦੇ ਆ ਉਹਨਾਂ ਨੂੰ, ਜੇ ਨਹੀਂ ਪੜ੍ਹਾਉਂਦੇ ਫਿਰ ਉਹਨਾਂ ਨੇ ਜਾ ਕੇ ਲੋਕਾਂ ਕੋਲੋਂ ਮੰਗੂਗੇ। ਉਹ ਜਦੋਂ ਪੜ੍ਹਾ ਦਿੰਦੇ ਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ, ਬੇਰੁਜ਼ਗਾਰੀ ਇੰਨੀ ਆ, ਕੋਈ ਨੌਕਰੀ ਨਹੀਂ ਮਿਲਦੀ। ਜੇ ਕਿਤੇ ਹੁਣ ਇੱਦਾਂ ਹੀ ਚੱਲ ਜਾਓ ਤਾਂ ਗੰਦੀ ਨਿਗਾਹ ਨਾਲ ਦੇਖਦੇ ਆ ਲੜਕੀਆਂ ਨੂੰ। ਉਹਦੇ ਵਿੱਚ ਫਿਰ ਜਦੋਂ ਮੈਂਟਲੀ ਤੌਰ ਦੇ ਉੱਤੇ ਬੱਚਾ ਪਰੇਸ਼ਾਨ ਹੋ ਜਾਂਦਾ, ਫਿਰ ਉਹ ਨਸ਼ੇ ਵੱਲ ਵੀ ਮੈਂ ਤਾਂ ਇਹ ਕਹੂੰਗਾ ਬੇਰੁਜ਼ਗਾਰੀ ਦੇ ਨਾਲ ਨਾਲ ਨਸ਼ਾ ਇਹ ਵੀ ਇੱਕ ਬਹੁਤ ਵੱਡੀ ਹੈਗੀ ਆ ਵੀ ਤੁਸੀਂ ਉਹਦੇ ਕਰਕੇ ਆਪਣੇ ਬੱਚੇ ਵੀ ਬਾਹਰ ਜਾਈ ਜਾਂਦੇ ਆ, ਜਿਹਨਾਂ ਕੋਲ ਚਾਰ ਪੈਸੇ ਹੈਗੇ ਆ ਉਹ ਬਾਹਰ ਆਪਣੀਆਂ ਜ਼ਮੀਨਾਂ ਵੇਚ ਵੇਚ ਕੇ ਬਾਹਰ ਜਾਈ ਜਾਂਦੇ ਆ। ਇਸ ਕਰਕੇ ਜਿਹੜੀ ਆਉਣ ਵਾਲੀ ਪੀੜ੍ਹੀ ਆ, ਮੈਂ ਤਾਂ ਸੋਚਦਾ ਵਾਂ ਵੀ ਇਹ ਤਾਂ ਆਪਣੇ ਬਹੁਤ ਮਾੜੇ ਪਾਸੇ ਲੱਗ ਰਹੀ ਆ।
ਆਪਾਂ ਹੁਣ ਦੇਖਦੇ ਕਿ ਪਹਿਲਾਂ ਤਾਂ ਮੁੰਡੇ ਹੀ ਸੀ ਜੋ ਨਸ਼ਿਆਂ 'ਚ ਲੱਗੇ ਸੀ, ਹੁਣ ਦੇਖਦੇ ਕਿ ਕੁੜੀਆਂ ਵੀ ਆ ਜੋ ਬਹੁਤ ਜ਼ਿਆਦਾ ਮਤਲਬ ਨਸ਼ਿਆਂ 'ਚ ਲੱਗ ਚੁੱਕੀਆਂ।
ਹਾਂ, ਮੈਂ ਬੇਟੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਇਹ ਤਾਂ ਸੰਸਾਰ ਦੇ ਵਿੱਚ ਪਹਿਲਾਂ ਵੀ ਚੱਲਦਾ ਸੀਗਾ, ਹੁਣ ਵੀ ਚੱਲਦਾ ਵਾ। ਮੈਂ ਤਾਂ ਉਹ ਬੱਚਿਆਂ ਨੂੰ ਕਹੂੰਗਾ ਵੀ ਤੁਸੀਂ ਇਹ ਇਦਾਂ ਦੇ ਕੰਮ ਆ, ਪਹਿਲੇ ਤਾਂ ਡੇਰਿਆਂ ਤੇ ਜਾਣਾ ਛੱਡ ਦਿਓ। ਤੇ ਜਦੋਂ ਬੰਦੇ ਦਾ ਕੋਈ ਕੰਮ ਨਹੀਂ ਬਣਦਾ, ਅਗਲਾ ਕਹਿੰਦਾ ਯਾਰ ਡੇਰਿਆਂ ਤੇ ਚੱਲ ਜਾਓ, ਵੀ ਉਹ ਡੇਰੇ ਨੂੰ ਮੰਨਦੇ ਸੀਗੇ, ਸਾਡੇ ਬੱਚੇ ਤਾਂ ਦੇਖੋ ਕਿੱਦਾਂ। ਇਹ ਉਹਨਾਂ ਦੇ ਹੀ ਇੱਕ ਜਿਹੜੇ ਚੇਲੇ ਚਪਟੇ ਹੁੰਦੇ ਆ ਨਾ, ਇਹ ਜਾ ਕੇ ਉਹਨਾਂ ਨੂੰ ਕਹਿ ਦਿੰਦੇ ਆ ਵੀ ਉਹ ਬਾਬਿਆਂ ਦੇ ਬੜਾ ਕੁਝ ਹੁੰਦਾ ਜੀ, ਉੱਥੇ ਐਂ ਉਹ ਚੱਲਦਾ ਜੀ, ਮਕਾਨ ਪਾ ਕੇ ਦੇ ਦਿੰਦੇ ਆ। ਅਸਲ ਵਿੱਚ ਇਹ ਜਿਹੜੀ ਗਰੀਬੀ ਆ ਨਾ, ਇਹ ਵੀ ਬਹੁਤ ਮਜਬੂਰੀ ਦਾ ਕਾਰਨ ਆ। ਉਹ ਜਦੋਂ ਉੱਥੇ ਜਾਂਦੇ ਆ ਬਾਬਿਆਂ ਕੋਲ, ਅਗਲਾ ਕਹਿੰਦਾ ਯਾਰ ਮੇਰਾ ਤਾਂ ਮਕਾਨ ਬਣ ਗਿਆ, ਮੇਰਾ ਤਾਂ ਐਂ ਹੋ ਗਿਆ, ਮੇਰਾ ਬੱਚਾ ਲਵਾਤਾ। ਪਹਿਲਾਂ ਮੈਨੂੰ ਇਹ ਦੱਸੋ ਵੀ ਜਦੋਂ ਆਪਾਂ ਕਿਤੇ ਡੇਰਿਆਂ ਤੇ ਜਾਂਦੇ ਆ, ਉਹ ਸਾਡੇ ਬੱਚੇ ਨੂੰ ਇੱਕ ਅਨਪੜ੍ਹ ਆ, ਉਹਨੂੰ ਕਹਿ ਦਿੰਦੇ ਆ ਵੀ ਇਹਨੂੰ ਜਾ ਕੇ ਜੀ ਕਿਤੇ ਵੱਡੀ ਨੌਕਰੀ ਤੇ ਲਵਾ ਦਿਓ, ਲੱਗ ਸਕਦੀ ਆ? ਜਿੰਨਾ ਚਿਰ ਬੱਚੇ ਨੂੰ ਆਪਾਂ ਐਜੂਕੇਸ਼ਨ ਨਹੀਂ ਦਿੱਤੀ, ਉਹ ਐਜੂਕੇਸ਼ਨ ਦੇ ਸਿਰ ਤੇ ਹੀ ਉਹ ਨੌਕਰੀ ਕਰਦੇ ਆ। ਜਿਹੜੇ ਪੜ੍ਹੇ ਲਿਖੇ ਆ, ਮੈਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਬੱਚਿਆਂ ਨੂੰ, ਤੁਹਾਨੂੰ ਕਿਤੇ ਡੇਰੇ ਡੂਰਿਆਂ ਤੇ ਜਾਣ ਦੀ ਲੋੜ ਨਹੀਂ, ਆਪਣੇ ਮਾਂ ਪਿਓ ਦੀ ਸੇਵਾ ਕਰੋ, ਕਿਸੇ ਹੋਰ ਕਿਸੇ ਦਾ ਕੋਈ ਕਰ ਦਿਓ, ਇਹਨਾਂ ਕੋਲ ਤਾਂ ਜਾਣ ਦੀ ਲੋੜ ਹੀ ਨਹੀਂ ਡੇਰਿਆਂ ਡੋਰਿਆਂ ਤੇ, ਠੀਕ ਹੈ ਨਾ। ਤੁਸੀਂ ਆਪਣਾ ਆਰਾਮ ਨਾਲ ਪੜ੍ਹਾਈ ਕਰੋ ਤੇ ਆਪਣੀ ਕਿਰਤ ਕਰੋ ਤੇ ਆਪਣੇ ਮਾਂ ਪਿਓ ਨੂੰ ਪਾਲੋ। ਸੰਸਕਾਰ ਤਾਂ ਇਹੀ ਚੱਲਦੇ ਆ ਜਿਹੜੇ ਮੇਨ ਆ, ਇਹਨਾਂ ਤੇ ਕੁਝ ਨਹੀਂ ਰੱਖਿਆ ਡੇਰਿਆਂ ਡੋਰਿਆਂ ਤੇ।
ਤੇ ਰਾਜੇ, ਇੱਕ ਗੱਲ ਮੈਂ ਜਿਹੜੇ ਡੇਰਿਆਂ ਵਾਲੇ ਆ, ਮੈਂ ਪੁੱਛਣਾ ਚਾਹੁੰਦਾ ਡੇਰੇ ਵਾਲਿਆਂ ਨੂੰ, ਜਿਹੜੇ ਡੇਰੇ ਵਾਲੇ ਅੱਜ ਅੰਮ੍ਰਿਤਪਾਲ ਨੇ ਉਹ ਡੇਰੇ ਦੇ ਵਿੱਚੋਂ ਕੁੜੀ ਫੜੀ ਆ, ਸਾਧੂ ਨੂੰ ਫੜ ਲਿਆ, ਵੀਡੀਓ ਨਿਕਲ ਆਈਆਂ ਨੇ, ਕੋਈ ਡੇਰੇ ਵਾਲੇ ਨਹੀਂ ਬੋਲਿਆ। ਬੋਲਿਆ ਕੋਈ ਡੇਰੇ ਵਾਲਾ? ਕੋਈ ਡੇਰੇ ਵਾਲਾ ਨਹੀਂ ਬੋਲਿਆ ਵੀ ਅੱਜ ਉਹਦੇ ਵੱਲ ਖਿਲਾਫ ਬੋਲਿਆ ਹੋਵੇ, ਵੀ ਕੋਈ ਸਾਥ ਦਿੱਤਾ ਹੋਵੇ। ਬਾਕੀ ਨਿਹੰਗ ਸਿੰਘ ਫੌਜ ਸਾਡੇ ਨਾਲ ਖੜੀ ਆ, ਇਹਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਨਾਲ। ਨਾਲੇ ਹੀ ਹੋਰ ਕਹਿ ਦਿੰਦੇ ਆ, ਸਾਡੀਆਂ ਜਿੰਨੇ ਵੀ ਜਥੇਦਾਰ, ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਨਾਥ ਸਿੰਘ ਜੀ, ਅਸੀਂ ਸਾਰੀ ਫੌਜ ਦੇ ਨਾਲ ਖੜੀ ਹੈਗੀ ਹੈ, ਜਥੇਬੰਦੀਆਂ ਵੀ ਸਾਡੀਆਂ ਨਾਲ ਖੜੀਆਂ ਨੇ। ਜਿੱਥੇ ਵੀ ਕੋਈ ਗੱਲਬਾਤ ਹੁੰਦੀ ਹੈ, ਇਹਦੇ ਨਾਲ ਖੜ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਦਾਂ ਦੀਆਂ ਹੀ ਹੋਰ ਖਬਰਾਂ ਲਈ ਦੇਖਦੇ ਰਹੋ Panjaab Updates.